ਪੰਨੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੇਅਰ ਕ੍ਰੀਏਟ ਕਰ ਦਿੱਤਾ ਪੰਨੀ ਹਿੰਦੁਸਤਾਨ ਚ ਇਹ ਪੰਜਾਬ ਕਲੇ ਦੀ ਮੰਗ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ ਔਰ ਇਹ ਇਸ ਕੇ ਇਹ ਜੋ ਉੱਪਰ ਸਾਨੂੰ ਪ੍ਰਾਈਵੇਟ ਬਿਲ ਪ੍ਰਾਈਵੇਟ ਬਿਲ ਦੇ ਨਾਲ ਨਾਲ ਸਾਨੂੰ ਪੂਰੀ اپੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹ ਦੇ ਬਾਰੇ ਉਹਦੇ ਪਾਰਲੀਮੈਂਟ ਕੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਤੇ ਉੱਥੇ ਬਾਰਡਰ ਤੇ ਬੈਠੇ ਨੇ ਪੂਰੇ ਹਿੰਦੁਸਤਾਨ ਦੇ ਕਿਸਾਨ ਇਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਚੀੜੀਏ ਚੀਜ਼ਾਂ ਨੇ ਉਹਨਾਂ ਕਰੋ ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੀ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਦਾ ਉੱਥੇ ਕੀਤਾ ਉਹਨਾਂ ਹੀ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ ਇਹ ਬਹੁਤ ਵੱਡੀ ਮੇਰੇ ਖਿਆਲ ਲੱਕੀ ਚੜਾਉਣ ਵਾਲੀ ਗੱਲ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਕਿਸਾਨ ਨੂੰ ਅਸੀਂ ਆਂਦਾ ਤਾਂ ਕਿੰਨੇ ਆ ਤੂੰ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ ਰਾਸ਼ਟਰਪਤੀ ਮੈਡਲ ਲਈ ਤੁਹਾਨੂੰ ਰਿਕਮੈਂਡ ਕਰਦੇ ਇਹ ਬਹੁਤ ਗਲਤ ਗੱਲ ਹੈ ਇਹਦੇ ਤੇ ਵੀ ਪਾਰਲੀਮੈਂਟ ਦੀ ਗੱਲ ਕੀਤੀ ਜਾਏਗੀ ਦੇਖੋ ਕਿ ਜਿਹੜੀ ਇਹ ਬੜੀ ਪੁਰਾਣੀ ਇਹ ਜਿਹੜੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੇਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ 'ਚ ਇਹ ਪੰਜਾਬ ਕਲੇ ਦੀ ਮੰਗ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ ਔਰ ਇਹ ਇਸਕੇ ਇਹਦੇ ਉੱਪਰ ਸਾਨੂੰ ਪ੍ਰਾਈਵੇਟ ਬਿੱਲ ਪ੍ਰਾਈਵੇਟ ਬਿੱਲ ਦੇ ਨਾਲ ਨਾਲ ਸਾਨੂੰ ਪੂਰੀ اپੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹ ਦੇ ਬਾਰੇ ਪਾਰਲੀਮੈਂਟ ਕੋਲਣਾ ਪਏਗਾ ਪਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਤੇ ਉੱਥੇ ਬਾਰਡਰ ਤੇ ਬੈਠੇ ਨੇ ਪੂਰੇ ਹਿੰਦੁਸਤਾਨ ਦੇ ਕਿਸਾਨ ਇਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਚੀਜ਼ਾਂ ਨੇ ਉਹਨਾਂ ਕਰੋ ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਨਾਕ ਗੱਲ ਹੈ ਕਿ ਜਿਹੜੀ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਦਾ ਉੱਥੇ ਕੀਤਾ ਉਹਨਾਂ ਹੀ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ ਇਹ ਬਹੁਤ ਵੱਡੀ ਮੇਰੇ ਖਿਆਲ ਅਕਿ ਚੜਾਉਣ ਵਾਲੀ ਗੱਲ ਆ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਕਿ ਕਿਸਾਨ ਨੂੰ ਅਸੀਂ ਆਂਦਾ ਤਾਂ ਕਿੰਨੇ ਆ ਤੇ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ ਰਾਸ਼ਟਰਪਤੀ ਮੈਡਲ ਲਈ ਰੋਟਨ ਰਿਕਮੈਂਡ ਕਰਦੇ ਇਹ ਬਹੁਤ ਗਲਤ ਗੱਲ ਹੈ ਇਹਦੇ ਤੇ ਵੀ ਪਾਰਲੀਮੈਂਟ ਕੀ ਗੱਲ ਕੀਤੀ ਹੈ ਤਾਂ ਇਸ ਤਰ੍ਹਾਂ ਕੋਈ ਜਿਹੜੀ ਇਹ ਬੜੀ ਪੁਰਾਣੀ ਇਹ ਜਿਹੜੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੇਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ ਚ ਇਹ ਪੰਜਾਬ ਕਲੇ ਦੀ ਮੰਗ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ ਔਰ ਇਹ ਇਸ ਦੇ ਉੱਪਰ ਸਾਨੂੰ ਪ੍ਰਾਈਵੇਟ ਬਿਲ ਪ੍ਰਾਈਵੇਟ ਬਿਲ ਦੇ ਨਾਲ-ਨਾਲ ਸਾਨੂੰ ਪੂਰੀ اپੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹ ਦੇ ਬਾਰੇ ਜੋ ਕਿ ਪਾਰਲੀਮੈਂਟ ਕੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਤੇ ਉੱਥੇ ਬਾਰਡਰ ਤੇ ਬੈਠੇ ਨੇ ਪੂਰੇ ਹਿੰਦੁਸਤਾਨ ਦੇ ਕਿਸਾਨ ਇਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਚੀੜੀਆਂ ਚੀਜ਼ਾਂ ਨੇ ਉਹਨਾਂ ਕਰੋ ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੀ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਦਾ ਉੱਥੇ ਕੀਤਾ ਉਹਨਾਂ ਹੀ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ ਇਹ ਬਹੁਤ ਵੱਡੀ ਮੇਰੇ ਖਿਆਲ ਲੱਗੇ ਚੜਾਉਣ ਵਾਲੀ ਗੱਲ ਹੈ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਕਿਸਾਨ ਨੂੰ ਅਸੀਂ ਆਂਦਾ ਤਾਂ ਕਿੰਨੇ ਆ ਤੂੰ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ ਰਾਸ਼ਟਰਪਤੀ ਮੈਡਲ ਲਈ ਰੋਟਨ ਰਿਕਮੈਂਡ ਕਰਦੇ ਇਹ ਬਹੁਤ ਗਲਤ ਗੱਲ ਹੈ ਇਹਦੇ ਤੇ ਵੀ ਪਾਰਲੀਮੈਂਟ ਦੀ ਗੱਲ ਕੀਤੀ ਗਈ ਹੈ